ਇਹਨਾਂ ਨੂੰ ਇਹ ਵਹਿਮ ਤੀ ਅਸਲ 'ਚ ਵੀ ਅਸੀਂ ਮਾਲੀ ਨੂੰ ਚੁੱਪ ਕਰਾ ਦਾਂਗੇ, ਹੁਣ ਉਹ ਦੋ ਇਦੋਂ ਵੀ ਵੱਧ ਬੋਲੂ। ਉਹ ਤਾਂ ਉੱਨੀ ਸੌ ਬਾਨਵੇਂ ਦੇ ਵਿੱਚ ਐਂ ਨਹੀਂ ਪਤਾ ਵੀ ਜਿਉਂਦੇ ਨੇ ਕਿ ਮਾਰ ਤੇ ਜਾਂ ਮਲੇਰਕੋਟਲੇ ਬੱਸ ਚੋਂ ਲਾਹ ਲਏ ਤੇ ਉਹਨਾਂ ਨੇ ਸੀ ਆਈ ਏ ਸਭ ਚੱਡੇ ਚੁੱਡੇ ਪੜਵਾਏ ਹੋਏ ਨੇ ਜੀ, ਕੱਚੀਆਂ ਫਾਂਸੀਆਂ ਝੱਲੀਆਂ ਹੋਈਆਂ ਨੇ। ਉਹ ਡੋਲਣ ਵਾਲਾ ਬੰਦਾ ਨਹੀਂ। ਮਾਲੀ ਕਹਿੰਦਾ ਵੀ ਗੱਲ ਸਹੇ ਦੀ ਨਹੀਂ, ਜ਼ਮਾਨਤ ਕਰਾਉਣ ਨੂੰ ਤਾਂ ਮੈਂ ਉਧਰ ਹੀ ਦੋ ਦਿਨਾਂ ਬਾਅਦ ਆ ਜਾਂਦਾ, ਗੱਲ ਤਾਂ ਪੇਹੇ ਦੀ ਹੈ ਵੀ ਕੱਲ੍ਹ ਨੂੰ ਹੋਰ ਕੇਸ ਪਾ ਕੇ ਅੰਦਰ ਕਰ ਦੇਣਗੇ, ਕਿਸੇ ਹੋਰ ਨੂੰ ਚੱਕ ਲੈਣਗੇ। ਹਿੰਦੂ ਸੰਗਠਨਾਂ ਨੇ ਹੱਕ 'ਚ ਬੋਲੇ ਨੇ ਵੀ ਸਾਡੀਆਂ ਭਾਵਨਾਵਾਂ ਨੂੰ ਤਾਂ ਕੁਛ ਹੋਇਆ ਨਹੀਂ। ਉਹਨੇ ਤਾਂ ਸਮਾਂ ਇਦੋਂ ਉਲਟ ਕਿਹਾ ਵੀ ਜਿਹੜੇ ਇਹ ਸੀਤਾ ਮਾਤਾ ਦਾ ਨਾਂ ਵਰਤ ਰਿਹਾ ਕੇਜਰੀਵਾਲ ਜਾਂ ਮੋਦੀ ਵਰਤ ਰਿਹਾ ਤੇ ਵੀ ਇਹ ਗਲਤ ਆ, ਇਹ ਜਿਹੜੇ ਪੈਸਿਆਂ ਨਾਲ ਖਰੀਦੇ ਗਏ, ਪੈਸਿਆਂ ਨਾਲ ਜਿਹੜੇ ਹੁਣ ਅੜੇ ਹੋਏ ਨੇ ਵੀ ਬੋਲਦੇ ਨੇ ਸੱਚ, ਉਹਨਾਂ ਨੂੰ ਇਸ ਤਰ੍ਹਾਂ ਹੁਣ ਡਰਾਉਣ ਵਾਸਤੇ ਲੱਗੀ ਹੋਈ ਆ ਸਰਕਾਰ।
ਹੂੰ
ਉਹਨਾਂ ਮਾਲੀ ਇੱਕ ਵੱਡਾ ਨਾਂ ਆ, ਉਹਨਾਂ ਨੂੰ ਐ ਵੀ ਜਿਵੇਂ ਇੱਕ ਕੌ ਮਾਰ ਕੇ ਟੰਗਣਾ ਹੁੰਦਾ ਵੀ ਮਾਲੀ ਨੂੰ ਫੜ ਕੇ ਅੰਦਰ ਕਰ ਦੋ, ਬਾਕੀ ਜਿਹੜੇ ਮੁੰਡੇ ਹੋਰ ਨੇ ਉਹ ਚੁੱਪ ਕਰ ਜਾਣ, ਵੀ ਜਿਵੇਂ ਗੋਦੀ ਮੀਡੀਆ ਬਣਾ ਲਿਆ ਵੀ ਇਹ ਨਵੇਂ ਨੌਜਵਾਨਾਂ ਨੂੰ ਵੀ ਇਹ ਡਰਾ ਕੇ ਅਸੀਂ ਚੁੱਪ ਕਰਾ ਦਈਏ।
ਹੂੰ
ਇਹ ਤਾਂ ਅਸਲ 'ਚ ਇਹ ਚਾਲ ਆ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਮਾਲਵਿੰਦਰ ਸਿੰਘ ਮਾਲੀ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕੱਠ ਰੱਖਿਆ ਗਿਆ ਹੈਗਾ ਪਟਿਆਲਾ ਦੀ ਜੇਲ੍ਹ ਦੇ ਬਾਹਰ। ਮਾਲਵਿੰਦਰ ਸਿੰਘ ਮਾਲੀ ਦੇ ਭਰਾ ਰਣਜੀਤ ਸਿੰਘ ਗਰੇਵਾਲ ਸਾਡੇ ਨਾਲ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿਉਂਕਿ ਉਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਜੀ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਵੀ ਹੋਈ, ਟੈਲੀਫੋਨ ਦੇ ਉੱਤੇ ਗੱਲਬਾਤ ਹੋ ਰਹੀ ਆ। ਮਾਲੀ ਸਾਹਿਬ ਕੀ ਕਹਿ ਰਹੇ ਨੇ ਤੇ ਕੇਸ ਹੁਣ ਕਿੱਥੇ ਦੇ ਪਹੁੰਚਿਆ ਜਾਂ ਗੱਲਬਾਤ ਕਿੱਥੇ ਦੇ ਪਹੁੰਚੀ ਆ? ਹਾਲਾਂਕਿ ਰਾਜਵਿੰਦਰ ਸਿੰਘ ਬੈਂਸ ਜਿਹੜੇ ਸੀਨੀਅਰ ਵਕੀਲ ਨੇ, ਉਹਨਾਂ ਵੱਲੋਂ ਇੱਕ ਤਰੀਕ ਨੂੰ ਇੱਕ ਵੱਡਾ ਕਦਮ ਵੀ ਚੱਕਿਆ ਜਾਣਾਗਾ, ਉਹਦੇ ਬਾਰੇ ਵੀ ਅਸੀਂ ਪੁੱਛਾਂਗੇ। ਗਰੇਵਾਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਗਰੇਵਾਲ ਸਾਹਿਬ, ਮਾਲੀ ਸਾਹਿਬ ਦਾ ਕੀ ਹਾਲ ਚਾਲ ਆ? ਤੁਸੀਂ ਜੇਲ੍ਹ 'ਚ ਕਦੋਂ ਮਿਲੇ ਹੋ?
ਬਹੁਤ ਹਾਂ ਜੀ, ਮੈਂ ਵੀਰਵਾਰ ਨੂੰ ਮਿਲਿਆ ਜੀ ਤੇ ਉਹਨਾਂ ਤੋਂ ਅਰਜ਼ੀ ਲਈ ਸੀ ਜੇ ਜਿਹੜੀ ਹੁਣ ਕੈਰੀ ਕਰਾਉਣ ਦੀ ਵੀ ਕੇਸ ਰੱਦ ਕਰਾਇਆ ਜਾਵੇ, ਉਹ ਮੈਂ ਮੋਹਾਲੀ ਐਸ ਐਸ ਪੀ ਨੂੰ ਦੇ ਕੇ ਆਇਆ ਜੀ।
ਜੀ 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 ਜੀ
ਤੇ ਚੜ੍ਹਦੀ ਕਲਾ 'ਚ ਨੇ ਜੀ ਉਹ ਜੇਲ੍ਹ 'ਚ, ਕੋਈ ਉਹਨਾਂ ਦੇ ਉਹ ਨਹੀਂ, ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਆ, ਕੋਈ ਉਹ ਨਹੀਂ, ਜਿੰਨੇ ਚਿਰ ਮਰਜ਼ੀ ਕਰਨ, ਐਂ ਚੁੱਪ ਕਰਨ ਵਾਲੇ ਨਹੀਂ।
ਹਾਂ ਹੂੰ ਜੀ। ਜਿੱਦਣ ਮਾਲੀ ਸਾਹਿਬ ਦੀ ਅਰੈਸਟ ਹੁੰਦੀ ਆ, ਉਹ ਤੁਸੀਂ ਕੋਲੇ ਸੀ?
ਮੈਂ ਕੋਲੇ ਸੀ ਜੀ, ਮੇਰੇ ਘਰੇ ਹੀ ਆਏ ਹੋਏ ਸੀ। ਮੈਂ ਪਟਿਆਲੇ ਰਹਿਣਾ, ਮਾਲੀ ਸਾਹਿਬ ਮੋਹਾਲੀ ਰਹਿੰਦੇ ਨੇ।
ਜੀ।
ਉਹ ਦੋ ਉਹਨਾਂ ਤੋਂ ਵੱਡਾ ਭਰਾ ਵੀ ਨਾਲ ਸੀ, ਆਈ ਸੀ ਅਜੇ ਘੰਟੇ ਬਾਅਦ ਉਰੇ ਆ ਗਏ, ਮਗਰੇ ਪੁਲਿਸ ਲੱਗੀ ਹੋਈ ਸੀ।
ਹੂੰ ਜੀ।
ਉਹ ਆ ਕੇ ਬਿਨਾਂ ਕੋਈ ਐਫ ਆਈ ਆਰ ਦਿਖਾਏ, ਬਿਨਾਂ ਵਾਰੰਟ ਦਿਖਾਏ, ਬਿਨਾਂ ਜੋ ਉਹਨਾਂ ਨੇ ਦੱਸਿਆ ਵੀ I T act ਸਤਾਹਠ ਦੇ ਅਧੀਨ ਗ੍ਰਿਫਤਾਰੀ ਕਰਦੇ ਆ, ਸਾਨੂੰ ਕੋਈ ਲੋੜ ਨਹੀਂ। ਉਹਦਾ ਬਿਹੇਵੀਅਰ ਜਿਹੜਾ ਇੰਚਾਰਜ ਦੀ ਸੈਣੀ ਹਰਮਿੰਦਰ ਸਿੰਘ, ਉਹਦਾ ਬਿਹੇਵੀਅਰ ਵੀ ਵਧੀਆ ਨਹੀਂ ਸੀ।
ਜੀ ਹੂੰ ਜੀ। ਤੇ ਉਹਨਾਂ ਨੇ ਮਤਲਬ ਆਉਣ ਤੋਂ ਪਹਿਲਾਂ ਕੋਈ ਸੂਚਿਤ ਮਤਲਬ ਫੋਨ ਫਾਨ ਕਰਿਆ ਕਿ ਐ ਇੱਕੋ ਦਮ ਹੀ ਆ ਗਏ?
ਨਾ ਜੀ, ਇੱਕਦਮ ਬਾਕ ਬੈਲ ਮਾਰੀ ਜੀ। ਅਸੀਂ ਸਾਨੂੰ ਕਿਹੜਾ ਕੋਈ ਐਂ ਸੀ, ਵੱਡੇ ਭਰਾ ਨੇ ਖੋਲ੍ਹਿਆ, ਕਹਿੰਦੇ ਰਣਜੀਤ ਨੂੰ ਮਿਲਣਾ, ਮੈਨੂੰ ਮਿਲੇ, ਕਹਿੰਦੇ ਜੀ ਮਾਲੀ ਕਿੱਥੇ?
ਹੂੰ
ਮੈਂ ਕਿਹਾ ਘਰੇ ਹੀ ਆ ਜੀ।
ਹੂੰ
ਬੁਲਾਇਆ, ਕਹਿੰਦੇ ਲੈ ਕੇ ਜਾਣਾ। ਅਸੀਂ ਪੁੱਛਿਆ ਉਹਨਾਂ ਨੂੰ ਵੀ ਦੱਸੋ ਕਾਹਦੇ 'ਚ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ, ਕਹਿੰਦੇ ਲੈ ਕੇ ਜਾਣਾ।
ਹੂੰ ਤੇ ਉਦੋਂ ਬਾਅਦ ਜਿਵੇਂ ਉਹ ਵੀਡੀਓ ਦੇ ਵਿੱਚ ਵੀ ਪਤਾ ਲੱਗਦਾ ਵੀ ਪੁਲਿਸ ਵਾਲੇ ਕਹਿ ਰਹੇ ਆ ਵੀ I T act ਲੱਗ ਰਿਹਾ, ਪਰ ਜਦੋਂ ਐਫ ਆਈ ਆਰ ਸਾਹਮਣੇ ਆਈ ਉਦੋਂ ਹੋਰ ਕੁਛ ਹੀ ਆ।
ਉਦੋਂ ਹੋਰ ਲੱਗਿਆ ਹੈ। ਈਵਨ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਐਫ ਆਈ ਆਰ ਜੀਤੋ ਇਹ ਖਾਸਾ ਜ਼ਾਹਰ ਹੋ ਰਿਹਾ ਵੀ ਐਫ ਆਈ ਆਰ ਵੀ ਇਹਨਾਂ ਨੇ ਬਾਅਦ ਚ ਦਰਜ ਕਰੀ ਆ, ਕਿਉਂਕਿ ਉਹ ਪੁਲਿਸ ਪਾਰਟੀ ਨੂੰ ਇਹ ਵੀ ਨਹੀਂ ਪਤਾ ਸੀ, ਵਾਰੀ ਵਾਰੀ ਪੁੱਛ ਰਹੇ ਸੀ ਵੀ ਦੱਸੋ ਜੀ ਕੀ ਐਫ ਆਈ ਆਰ, ਉਧਰੋਂ ਜਵਾਬ ਨਹੀਂ ਆ ਰਿਹਾ ਸੀ।
ਹੂੰ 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 ਅੱਛਾ, ਫੋਨ ਤੇ ਕਿਸੇ ਨੂੰ ਪੁੱਛ ਰਹੇ ਸੀ?
ਉਹ ਆ ਉੱਥੇ ਹੀ ਪੁੱਛ ਰਹੇ ਸੀ ਵਾਰੀ ਵਾਰੀ ਵੀ ਕੀ ਆ, ਮੈਂ ਕੀ ਦੱਸਾਂ।
ਹਾਂ।
ਉਹ ਕਹਿੰਦੇ ਕੁਛ ਨਹੀਂ, ਉਹਨੂੰ ਫੇਰ ਮੁੜ ਕੇ ਆ ਜਾਏ, ਬਸ ਪਰਚਾ ਜੀ ਤੁਹਾਡੇ ਪਰਚੇ ਤੇ ਬਸ ਲੋੜ ਨਹੀਂ ਸਾਨੂੰ ਕਾਸੇ ਦੀ।
ਹੂੰ ਤੇ ਤੁਸੀਂ ਹੁਣ ਮਾਲੀ ਸਾਹਿਬ ਨੂੰ ਜਦੋਂ ਮਿਲੇ ਹੋ, ਕੋਈ ਮਤਲਬ ਪਤਾ ਲੱਗਿਆ ਵੀ ਕਿਹੜੀ ਗੱਲ ਕਰਕੇ ਕਿੰਤੂ ਪਰੰਤੂ ਹੋ ਗਿਆ ਸਰਕਾਰ ਨੂੰ ਜਾਂ ਕਿਹੜੀ ਗੱਲ ਕਰਕੇ?
ਸਰਕਾਰ ਤਾਂ ਬਹਾਨਾ ਭਾਲਦੀ ਸੀ ਜੀ ਵੀ ਵੀ ਇੱਕ ਬੇਬਾਕ ਬੋਲਦੇ ਨੇ ਸਰਕਾਰ ਦੇ ਖਿਲਾਫ, ਕੋਈ ਵੀ ਆ ਕਿਤੇ ਵੀ ਧੱਕਾ ਹੁੰਦਾ ਉਹ ਬੋਲਦੇ ਨੇ।
ਹੂੰ ਜੀ।
ਇਹਨਾਂ ਨੂੰ ਆਏ ਆ ਵੀ ਜਿਵੇਂ ਸੋਸ਼ਲ ਮੀਡੀਆ ਤੇ ਕਿਰਕਰੀ ਹੋ ਰਹੀ ਹੈ ਸਰਕਾਰ ਦੀ, ਉਹਨਾਂ ਮਾਲੀ ਇੱਕ ਵੱਡਾ ਨਾਂ ਆ, ਉਹਨਾਂ ਨੂੰ ਆਏ ਵੀ ਜਿਵੇਂ ਇੱਕ ਕੌ ਮਾਰ ਕੇ ਟੰਗਣਾ ਹੁੰਦਾ ਵੀ ਮਾਲੀ ਨੂੰ ਫੜ ਕੇ ਅੰਦਰ ਕਰ ਦਿਓ, ਬਾਕੀ ਜਿਹੜੇ ਮੁੰਡੇ ਹੋਰ ਨੇ ਉਹ ਚੁੱਪ ਕਰ ਜਾਣ, ਵੀ ਜਿਵੇਂ ਗੋਦੀ ਮੀਡੀਆ ਬਣਾ ਲਿਆ ਵੀ ਇਹ ਨਵੇਂ ਨੌਜਵਾਨਾਂ ਨੂੰ ਵੀ ਇਹ ਡਰਾ ਕੇ ਅਸੀਂ ਚੁੱਪ ਕਰਾ ਦਈਏ।
ਹੂੰ
ਇਹ ਤਾਂ ਅਸਲ 'ਚ ਇਹ ਚਾਲ ਆ, ਜਿਹੜੇ ਪੈਸਿਆਂ ਨਾਲ ਖਰੀਦੇ ਗਏ, ਪੈਸੇ ਨਾਲ ਜਿਹੜੇ ਹੁਣ ਅੜੇ ਹੋਏ ਨੇ ਵੀ ਬੋਲਦੇ ਨੇ ਸੱਚ, ਉਹਨਾਂ ਨੂੰ ਇਸ ਤਰ੍ਹਾਂ ਹੁਣ ਡਰਾਉਣ ਵਾਸਤੇ ਲੱਗੀ ਹੋਈ ਆ ਸਰਕਾਰ।
ਹੂੰ ਤੇ ਮਾਲੀ ਸਾਹਿਬ ਨੇ ਹੁਣ ਕੀ ਕਿਹਾ ਤੁਹਾਨੂੰ ਜੇਲ੍ਹ ਦੇ ਵਿੱਚੋਂ? ਕੋਈ ਤੰਗ ਪਰੇਸ਼ਾਨ? ਇਹ ਇੱਕ ਦਿਨ ਤੁਹਾਨੂੰ ਕਹਿੰਦੇ ਦੋ ਤਿੰਨ ਘੰਟੇ ਬਿਠਾਈ ਰੱਖਿਆ, ਖੱਜਲ ਖਵਾਰ ਕੀਤਾ।
ਪਹਿਲੀ ਪਹਿਲੀ ਇੰਟਰਵਿਊ ਤੇ ਹੋਇਆ ਜੀ ਇਹ, ਜਦ ਮੁਲਾਕਾਤ ਤੇ ਮੈਂ ਗਿਆ ਉਦੋਂ ਮੈਨੂੰ ਤਿੰਨ ਚਾਰ ਘੰਟੇ ਇਹਨਾਂ ਨੇ ਖੱਜਲ ਖੁਆਰੇ ਕਰਿਆ ਉੱਧਰ।
ਹੂੰ
ਬਾਕੀ ਬਹਾਨੇ ਫਿਰ ਤੁਹਾਨੂੰ ਪਤਾ ਹੀ ਆ ਪੁਲਿਸ ਵਾਲੇ ਲਾਉਂਦੇ ਹੁੰਦੇ ਨੇ, ਸਾਨੂੰ ਦੱਸ ਦੇਣਾ ਸੀ ਜੀ ਐਂ ਸੀ, ਉੱਦਣੇ ਹੋਇਆ ਇਹ।
ਹੂੰ
ਤੇ ਹੁਣ ਠੀਕ ਆ, ਹੁਣ ਮੈਂ ਇੱਕ ਵਾਰੇ ਜਾ ਕੇ ਆਇਆ, ਉਦੋਂ ਬਾਅਦ ਜਿੱਦਣ ਐਸ ਐਸ ਪੀ ਮੋਹਾਲੀ ਨੂੰ ਮਿਲ ਕੇ ਆਇਆ ਵੀ ਕੇਸ ਰੱਦ ਕਰੋ ਜੀ, ਜਾਂਚ ਕਰਾਓ ਜੀ ਦੁਬਾਰੇ।
ਜੀ ਹੂੰ ਤੇ
ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਜਾਂਚ ਕਰਾਵਾਂਗੇ।
ਹਾਂ, ਤੇ ਜਿਹੜਾ ਉਦਣ ਜਿੱਦਣ ਮੈਡੀਕਲ ਸੀਗਾ, ਅੱਖਾਂ ਵਾਲਾ ਸਾਰਾ ਦਿਖਾਇਆ ਸੀ, ਉਹਨਾਂ ਦਾ ਇਲਾਜ ਦਾ ਸਾਰਾ ਪਤਾ ਲੱਗਣਾ, ਉਦਣ ਕੀ ਹੋ ਗਿਆ ਸੀ?
ਯਾਨੀ ਮੈਡੀਕਲ ਵਾਲੇ ਦਿਨ ਤਾਂ ਅਸੀਂ ਵੀ ਹੈਰਾਨ ਰਹਿ ਗਏ। ਮੇਰੇ ਚਾਚਾ ਜੀ ਦਾ ਮੁੰਡਾ ਆਇਆ ਹੋਇਆ ਸੀ ਰਵਿੰਦਰ, ਮੈਂ ਉਹਨੂੰ ਤਾਂ ਬਾੜ 'ਚ ਉੱਥੇ ਜਿੱਥੇ ਦੇਖ ਦਿਖਾਉਣਾ ਸੀ ਉੱਥੇ ਬਿਠਾਇਆ, ਮੈਂ ਗੇਟ ਤੇ ਦੀ ਪੁਲਿਸ ਉੱਥੇ ਦੀ ਮੇਰੇ ਲਵੇ ਵੀ ਇੱਥੇ ਹੀ ਆਉਣਗੇ, ਜਿਵੇਂ ਇਹ ਪ੍ਰਭਾਵ ਬਣਾਉਣਾ ਹੁੰਦਾ। ਉਹਨੇ ਮੈਨੂੰ ਅੰਦਰੋਂ ਫੋਨ ਕਰਿਆ ਵੀ ਉਹ ਤਾਂ ਲੈ ਵੀ ਆਏ ਮਗਰਲੇ ਪਾਸੇ ਦੀ, ਪਿੱਛੇ ਦੀ ਆਏ, ਅਸੀਂ ਭੱਜ ਕੇ ਅੰਦਰ ਆਏ ਤੇ ਸਾਨੂੰ ਵੀ ਨਹੀਂ ਮਿਲਣ ਦਿੱਤਾ, ਲਵੇ ਨਹੀਂ ਲੱਗਣ ਦਿੱਤਾ।
ਹੂੰ ਹੂੰ
ਐਸ ਪੀ, ਡੀ ਐਸ ਪੀ, ਸਾਰੇ ਚੌਂਕੀਆਂ ਦੇ ਇੰਚਾਰਜ ਉੱਥੇ, ਜਾਣੀ ਪੁਲਿਸ ਛਾਉਣੀ ਬਣਾਤਾ।
ਹੂੰ
ਮੀਡੀਆ ਨੂੰ ਨਹੀਂ ਲਵੇ ਲੱਗਣ ਦਿੱਤਾ। ਵੀ ਕਹਿੰਦੇ ਜੀ ਮੀਡੀਆ ਨਾਲ ਨਾ ਗੱਲ ਕਰਿਓ, ਕਹਿੰਦੇ ਵੀ ਮੀਡੀਆ ਦਾ ਮੈਂ ਧੰਨਵਾਦ ਤਾਂ ਕਰਦਾ, ਹੱਥ ਤਾਂ ਹਿਲਾਦਾ। ਫੇਰ ਵੀ ਪੰਜ ਐ ਬਾੜ ਬਣਾ ਕੇ ਖੜ ਗਏ ਆਲੇ ਦੁਆਲੇ ਮੀਡੀਆ, ਫੇਰ ਦੂਜੇ ਰਸਤੇ ਲੈ ਕੇ ਕੱਢ ਕੇ ਹੋਰ ਰਸਤੇ, ਉਹ ਤਾਂ ਐਂ ਬਣਾਤਾ ਜਿਵੇਂ ਬਹੁਤ ਵੱਡਾ ਕੋਈ ਉਹ ਹੁੰਦਾ ਕ੍ਰਿਮੀਨਲ ਹੁੰਦਾ ਬੰਦਾ।
ਹੂੰ ਹੂੰ
ਤੇ ਈਵਨ ਉਹ ਮੈਨੂੰ ਉਹਨਾਂ ਨੇ ਉਹ ਦੇਣਾ ਸੀ ਵਕਾਲਤਨਾਮਾ, ਉਹ ਵੀ ਨਹੀਂ ਦੇਣ ਦਿੱਤਾ। ਫਿਰ ਦੁਬਾਰੇ ਮੈਂ ਜੇਲ੍ਹ ਚੋਂ ਲੈ ਕੇ ਗਿਆ।
ਹੂੰ ਇਹ ਜਿਹੜਾ ਹੁਣ ਇਹ ਬਿਹੇਵ ਸੀਗਾ, ਇਹ ਬਿਹੇਵ ਦਾ ਤੁਹਾਨੂੰ ਕੀ ਲੱਗਦਾ, ਮਤਲਬ ਜਦੋਂ ਫੜ ਲਿਆ ਉਦੋਂ ਬਾਅਦ ਵੀ ਕਿਉਂ ਇਹੋ ਜਿਹਾ ਬਿਹੇਵ ਹੋ ਰਿਹਾ ਹੈਗਾ?
ਮੈਂ ਉਹਨਾਂ ਨੂੰ ਆਈ ਆ ਵੀ ਜੇ ਬੰ ਅਸਲ 'ਚ ਪੁਲਿਸ ਦਾ ਹੁੰਦਾ, ਸਰਕਾਰਾਂ ਦਾ ਹੁੰਦਾ ਵੀ ਬੰਦਾ ਟੁੱਟਦਾ ਕਿਵੇਂ ਆ।
ਜੀ।
ਜਿਵੇਂ ਕੇਜਰੀਵਾਲ ਕਹਿੰਦਾ ਨਾ ਵੀ ਮੈਨੂੰ ਤੋੜਨ ਵਾਸਤੇ ਜ਼ੋਰ ਲਾਇਆ, ਉੱਥੇ ਤਾਂ ਕਹਿੰਦੇ ਨੇ ਵੀ ਸਾਡੇ ਨਾਲ ਧੱਕਾ ਹੁੰਦਾ। ਜੇ ਉਹੀ ਕੁਛ ਆਪ ਪੰਜਾਬ 'ਚ ਕਰ ਰਹੇ ਨੇ ਦੂਜਿਆਂ ਤੇ, ਆਪ ਪ੍ਰੈਸ ਦੀ ਸੰਘੀ ਨੱਪ ਰਹੇ ਨੇ।
ਹੂੰ
ਇਹਨਾਂ ਨੂੰ ਇਹ ਵਹਿਮ ਤੀ ਅਸਲ 'ਚ ਵੀ ਅਸੀਂ ਮਾਲੀ ਨੂੰ ਚੁੱਪ ਕਰਾ ਦਾਂਗੇ, ਹੁਣ ਉਹ ਇਦੋਂ ਵੀ ਵੱਧ ਬੋਲੂ।
ਹੂੰ ਤੁਹਾਡੇ ਨਾਲ ਕੋਈ ਸਾਂਝਾ ਕੀਤਾ ਉਹਨਾਂ ਨੇ?
ਕਰਦੇ ਨੇ ਜੀ, ਅਸੀਂ ਮਿਲ ਕੇ ਆਉਣਾ ਮੈਂ ਸੋਮਵਾਰ ਨੂੰ ਫੇਰ ਮਿਲਣਾ ਮੰਗਲਵਾਰ ਨੂੰ ਉੱਥੇ ਮੋਹਾਲੀ ਜਾਵਾਂਗੇ ਤਰੀਕ ਆ।
ਹਾਂ। ਹਾਂ। ਜੀ। ਹੂੰ
ਚੜ੍ਹਦੀ ਕਲਾ ਚ ਨੇ ਜੀ ਸਾਰਿਆਂ ਦਾ। ਉਹਨਾਂ ਨੇ ਮੀਡੀਆ ਦਾ ਜੀ, ਕਿਸਾਨ ਜਥੇ ਜਿੰਨੇ ਵੀ ਸਿਆਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਮਾਲੀ ਦੇ ਹੱਕ 'ਚ ਆਵਾਜ਼ ਬੁਲੰਦ ਕਰੀ, ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕਰਿਆ।
ਹੂੰ ਹੂੰ
ਈਵਨ ਤੁਸੀਂ ਇਹ ਦੇਖੋ ਵੀ ਜਿਹੜੇ ਵਿਰੋਧੀ ਤੇ ਜਿਨ੍ਹਾਂ ਦੇ ਰੋਲ ਤੇ, ਚਾਹੇ ਉਹ ਸਿਆਸੀ ਤੌਰ ਤੇ ਮਾਲੀ ਨੂੰ ਜੋ ਲੱਗਦਾ ਤੇ ਵੀ ਗਲਤ ਕਰ ਰਹੇ ਨੇ, ਚਾਹੇ ਹੱਕ ਹੋਰ, ਉਹ ਵੀ ਹੱਕ 'ਚ ਬੋਲੇ।
ਹੂੰ ਤੇ ਮਾਲੀ ਸਾਹਿਬ ਨੇ ਇਹ ਤੁਹਾਨੂੰ ਕੋਈ ਦੱਸਿਆ ਵੀ ਆ ਕੇ ਕੋਈ ਵੱਡਾ ਧਮਾਕਾ ਕਰਨਗੇ ਜਾਂ ਕੁਝ ਕਹਿਣਗੇ?
ਨਹੀਂ, ਹਜੇ ਤਾਂ ਹਜੇ ਤੇ ਇਹੀ ਹੈ, ਹਜੇ ਤਾਂ ਯੁੱਧ ਲੰਮਾ ਤੇ ਲਮਕਵਾਂ ਜੀ।
ਹਾਂ, ਤੇ ਜਿਹੜਾ
ਤੇ ਚੜ੍ਹਦੀ ਕਲਾ 'ਚ ਨੇ ਉਹਨਾਂ ਉਹਨਾਂ ਆਪਾਂ ਪਤਾ ਜੀ ਸਾਨੂੰ।
ਜੀ।
ਉਹ ਤਾਂ ਉੱਨੀ ਸੌ ਬਾਨਵੇਂ ਦੇ ਵਿੱਚ ਐ ਨਹੀਂ ਪਤਾ ਵੀ ਜਿਉਂਦੇ ਨੇ ਕਿ ਮਾਰ ਤੇ ਜਾਂ ਮਲੇਰਕੋਟਲੇ ਬੱਸ ਚੋਂ ਲਾ ਲਏ ਤੇ।
ਹਾਂ।
ਉਹਨਾਂ ਨੇ ਸੀਆਈਏ ਸਭ ਚੱਡੇ ਚੁੱਡੇ ਫੜਵਾਏ ਹੋਏ ਨੇ ਜੀ, ਕੱਚੀਆਂ ਫਾਂਸੀਆਂ ਝੱਲੀਆਂ ਹੋਈਆਂ ਨੇ, ਉਹ ਡੋਲਣ ਵਾਲਾ ਬੰਦਾ ਨਹੀਂ।
ਹੂੰ ਜੀ। ਤੇ ਹੁਣ ਰਾਜਵਿੰਦਰ ਸਿੰਘ ਬੈਂਸ ਜੀ, ਉਹ ਕੀ ਮਤਲਬ ਇੱਕ ਤਰੀਕ ਨੂੰ ਜਿਹੜਾ ਇੱਥੋਂ ਵੀ ਸਟੇਜ ਤੋਂ ਹੋ ਰਿਹਾ?
ਉਹਨਾਂ ਨੇ ਇੱਕ ਤਰੀਕ ਨੂੰ ਬਹਿਸ ਕਰਨਗੇ ਵੀ ਇਹਨੂੰ ਐਫ ਆਈ ਆਰ 'ਚ ਹੈਗਾ ਹੀ ਕੁਛ ਨਹੀਂ, ਇਹਨੂੰ ਰੱਦ ਕਰੋ।
ਹਾਂ, ਜੀ।
ਹਾਂ, ਇਹ ਵੀ ਹੁਣ ਪੁਲਿਸ ਵਾਲੇ ਵੀ ਕਹਿੰਦੇ ਨੇ ਵੀ ਉਧਰ ਜੇ ਅਸੀਂ ਇਹ ਕਿਹਾ ਵੀ ਜੇ ਜ਼ਮਾਨਤ ਕਰਾਉਣੀ ਹੈ ਕਰਾ ਸਕਦੇ ਸੀ। ਮੈਂ ਕਿਹਾ ਜ਼ਮਾਨਤ ਨਹੀਂ ਹਜੇ ਉਹ ਕਰਾਉਂਦੇ, ਜਾਂ ਕੇਸ ਇਹ ਝੂਠਾ। ਗੱਲ ਮਾਲੀ ਕਹਿੰਦਾ ਵੀ ਗੱਲ ਸਹੀ ਦੀ ਨਹੀਂ, ਜ਼ਮਾਨਤ ਕਰਾਉਣ ਨੂੰ ਤਾਂ ਮੈਂ ਉਧਰ ਹੀ ਦੋ ਦਿਨਾਂ ਬਾਅਦ ਆ ਜਾਂਦਾ, ਗੱਲ ਤਾਂ ਪੇਹੇ ਦੀ ਹੈ ਵੀ ਕੱਲ ਨੂੰ ਹੋਰ ਕੇਸ ਪਾ ਕੇ ਅੰਦਰ ਕਰ ਦੇਣਗੇ, ਕਿਸੇ ਹੋਰ ਨੂੰ ਚੱਕ ਲੈਣਗੇ।
ਜੀ।
ਗੱਲ ਤਾਂ ਆਪਾਂ ਇਹ ਰਸਤਾ ਰੋਕਣਾ ਜਿਹੜੇ ਰਾਹ ਤੇ ਸਰਕਾਰ ਤੁਰ ਪਈ।
ਹਾਂ, ਤੇ ਜਿਹੜਾ ਕੁਝ ਹੁਣ ਜਿਹੜੇ ਬੰਦੇ ਵੱਲੋਂ ਐਫ ਆਈ ਆਰ ਕੀਤੀ ਗਈ ਆ, ਉਹ ਕੋਈ ਲੱਭਿਆ ਲੁੱਭਿਆ, ਉਹ ਕੌਣ ਆ, ਕਿਵੇਂ ਆ, ਉਹਦਾ ਕੋਈ ਤਾਲਮੇਲ ਤੁਹਾਡੇ ਨਾਲ?
ਬੈਂਸ ਸਾਹਿਬ ਨੇ ਤੁਹਾਡੇ ਨਾਲ ਇੰਟਰਵਿਊ ਕਰਦੇ ਦੱਸ ਰਹੇ ਸੀ ਉਹ ਵੀ ਉਹਦਾ ਰਿਕਾਰਡ ਕੀ ਆ।
ਹਾਂ।
ਤੇ ਪ੍ਰਾਪਰਟੀ ਡੀਲਰ ਆ ਜੀ ਉਹ।
ਜੀ।
ਤੇ ਉਹਨੇ ਕਰਾਈ ਆ, ਉਹ ਉਹਦੀਆਂ ਭਾਵਨਾਵਾਂ ਨੂੰ ਤਾਂ ਠੇਸ ਪਹੁੰਚ ਗਈ, ਜਿਹਨੂੰ ਪਤਾ ਵੀ ਨਹੀਂ ਵੀ ਕੀ ਭਾਵਨਾ ਸੀ, ਨਾ ਉਹ ਚ ਲਿਖਿਆ ਐਫ ਆਈ ਆਰ ਚ ਵੀ ਕੀ ਭਾਵਨਾਵਾਂ ਸੀ।
ਜੀ।
ਹਿੰਦੂ ਸੰਗਠਨਾਂ ਨੇ ਹੱਕ ਚ ਬੋਲੇ ਨੇ ਵੀ ਸਾਡੀਆਂ ਭਾਵਨਾਵਾਂ ਨੂੰ ਤਾਂ ਕੁਝ ਹੋਇਆ ਨਹੀਂ। ਉਹਨੇ ਤਾਂ ਸਮਾਂ ਇਦੋਂ ਉਲਟ ਕਿਹਾ ਵੀ ਜਿਹੜੇ ਇਹ ਸੀਤਾ ਮਾਤਾ ਦਾ ਨਾਮ ਵਰਤ ਰਿਹਾ ਕੇਜਰੀਵਾਲ ਜਾਂ ਮੋਦੀ ਵਰਤ ਰਿਹਾ, ਤੇ ਵੀ ਇਹ ਗਲਤ ਆ, ਇਹ ਧਰਮ ਨੂੰ ਇਸ ਤਰ੍ਹਾਂ ਵਰਤਣਾ ਵੀ ਉਹਦੀ ਉਸ ਧਰਮ ਦੀ ਓਟ ਲੈ ਕੇ ਇਹ ਲੋਕਾਂ ਨਾਲ ਵਿਸ਼ਵਾਸਘਾਤ ਕਰਦੇ।
ਹਾਂ, ਜੀ, ਹੂੰ ਜੀ। ਤੇ ਪਹਿਲਾਂ ਕੋਈ ਤੁਸੀਂ ਉਹਨੂੰ ਜਾਣਦੇ ਨਹੀਂ ਸੀ ਬੰਦੇ ਨੂੰ, ਜਾਂ ਕੋਈ ਉਹਦੇ ਨਾਲ ਲਿੰਕ ਅਪ ਉਹ ਬੰਦੇ?
ਨਾ ਜੀ ਨਾ, ਕੁਛ ਵੀ ਨਹੀਂ।
ਹੂੰ
ਉਹ ਵੀ ਨਹੀਂ, ਮੈਂ ਤਾਂ ਇੱਥੋਂ ਤੱਕ ਪਤਾ ਕਰਾਇਆ, ਉਹ ਵੀ ਨਹੀਂ ਜਾਣਦਾ ਸੀ ਵੀ ਕਿੱਥੇ ਰਹਿੰਦਾ, ਕੌਣ ਆ।
ਹੂੰ
ਜੱਜ ਰਣਜੀਤ ਸਿੰਘ ਬੋਲਦੇ ਨੇ ਇੱਕ ਉਹ ਕਰੀ ਆ ਇੰਟਰਵਿਊ, ਕਹਿੰਦੇ ਮੈਂ ਇੰਨੀ ਵਾਰ ਮਿਲਿਆ, ਮੈਨੂੰ ਤਾਂ ਮਾਲੀ ਦੇ ਘਰ ਦਾ ਨਹੀਂ ਪਤਾ, ਉਹਨੇ ਫਟਾਫਟ ਕਿਵੇਂ ਲਿਖਿਆ ਤਾਂ।
ਜੀ, ਹਾਂ ਹਾਂ
ਉਹ ਹੋ ਸਕਦਾ ਵੀ ਆਹ ਲਿਖੀ ਹੋ ਬੈਠੇ ਹੁਣ ਪਹਿਲਾਂ।
ਜੀ ਜੀ। ਤੇ ਪਰਿਵਾਰਕ ਤੌਰ ਤੇ ਕੀ ਲੱਗਦਾ ਹੈਗਾ, ਪਰਿਵਾਰ ਦੇ ਵਿੱਚ ਡਿਸਕਸ਼ਨ ਹੁੰਦੀ ਹੋਊ? ਪਰਿਵਾਰ
ਪਰਿਵਾਰਕ ਤੌਰ ਤੇ ਜੀ ਅਸੀਂ ਲੜਾਂਗੇ।
ਹਾਂ।
ਜਿਹੜਾ ਪੁਲਿਸ ਵਾਲਾ ਲੈ ਕੇ ਗਿਆ, ਪੁਲਿਸ ਤੇ ਵੀ ਉਹ ਤੇ ਵੀ ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਲੜਾਈ ਲੜਾਂਗੇ, ਜਿਹਨੇ ਝੂਠਾ ਪਰਚਾ ਦਰਜ ਕਰਾਇਆ ਉਹਦੇ ਖਿਲਾਫ ਵੀ ਲੜਾਂਗੇ।
ਹੂੰ
ਸਰਦਾਰ ਸਰਕਾਰ ਦੇ ਖਿਲਾਫ ਸਾਡੀ ਲੜਾਈ ਹੈ, ਲੜਾਈ ਜਾਰੀ ਰਹੂ।
ਹੂੰ
ਲੋਕਾਂ ਦਾ ਧੰਨਵਾਦ ਆ ਜਿਹੜੇ ਅੱਜ ਵੀ ਦੇਖੋ ਇੱਥੇ ਜੇਲ੍ਹ ਦੇ ਮੂਹਰੇ ਕਿੰਨੀਆਂ ਜਥੇਬੰਦੀਆਂ ਜਿਸ ਸਪੋਰਟ ਤੇ ਬੋਲ ਰਹੀਆਂ ਨੇ, ਬਿਨਾਂ ਆਪਦੇ ਸਾਧਨਾਂ ਤੇ ਆਏ ਨੇ ਜੀ, ਆਪੇ ਪ੍ਰਬੰਧ ਕਰਿਆ।
ਹੂੰ ਤੇ ਪਿੰਡੋਂ ਫੋਨ ਫਾਨ ਅਸੀਂ ਸੁਣਿਆ ਬਾਬਾ ਆਏ?
ਤੁਹਾਡੇ ਪਿੰਡ ਤੋਂ ਵੀ ਲੋਕ?
ਸਾਡਾ ਪਿੰਡ ਦੇ ਆਏ ਨੇ ਜੀ, ਸਾਡੇ ਪਿੰਡੋਂ ਬਹੁਤ ਬੰਦੇ ਆਏ ਨੇ, ਸਾਡੇ ਨਾਨਕਿਆਂ ਤੋਂ, ਸਾਰੇ ਰਿਸ਼ਤੇਦਾਰੀਆਂ ਚੋਂ ਸਾਰੇ ਆਏ ਹੋਏ ਨੇ।
ਹਾਂ ਹੂੰ ਜੀ ਹਾਂ
ਪਿੰਡ ਪਹਿਲਾਂ ਵੀ ਉਹਦੇ ਨਾਲ ਉਗਰਾਹਾਂ ਜਥੇਬੰਦੀ ਦਾ ਜਿੱਦਣ ਧਰਨਾ ਸੀ ਸੰਗਰੂਰ ਗਏ, ਭਵਾਨੀਗੜ੍ਹ ਕਰਿਆ ਸੀ, ਉੱਥੇ ਵੀ ਸਾਰੇ ਪਿੰਡ ਸਾਰਾ ਨਾਲ ਪਹਿਲਾਂ ਤੋਂ ਵੀ।
ਜੀ
ਜਦ ਪਹਿਲਾਂ ਬਾਨਵੇਂ ਬੁਨਵੇਂ ਚ ਫੜਦੇ ਫਿਰਦੇ ਹੁੰਦੇ, ਮਾਲੀ ਲਵਾਉਂਦੀ ਲੰਘ ਜਾਂਦਾ ਪੁਲਿਸ ਦੇ, ਕਿਸੇ ਨੇ ਐਵੇਂ ਨਹੀਂ ਦੱਸਿਆ ਵੀ ਆਹ ਜਾਂਦਾ ਮਾਲੀ, ਪਿੰਡ ਹੁੰਦਾ ਸੀ।
ਜੀ ਹੂੰ ਜੀ
ਸਾਡੇ ਪਿੰਡ ਦਾ ਏਕਾ ਬਹੁਤ ਆ ਜੀ, ਸਾਰਾ ਪਿੰਡ ਨਾਲ ਆ ਮਾਲੀ।
ਹੂੰ ਜੀ, ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ। ਸੋ ਇਹ ਸੀ ਰਣਜੀਤ ਸਿੰਘ ਗਰੇਵਾਲ। ਸੋ ਇਹਨਾਂ ਨੇ ਦੱਸਿਆ ਵੀ ਅਸੀਂ ਪਰਿਵਾਰ ਵੀ ਇੱਕ ਮੁੱਠ ਆ ਤੇ ਜਥੇਬੰਦੀਆਂ ਦਾ ਨੇ ਧੰਨਵਾਦ ਕਰਦੇ ਆ, ਤੇ ਜਿਹੜਾ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਕੇਸ ਪਾਇਆ ਹੋਇਆ ਹੈਗਾ, ਇਹ ਕੇਸ ਨੂੰ ਰੱਦ ਕਰਾਉਣਗੇ ਤੇ ਉਦੋਂ ਬਾਅਦ ਜਿਹੜੇ ਪੁਲਿਸ ਅਫਸਰ ਜਾਂ ਇਹ ਕੇਸ ਕਿਵੇਂ ਪਿਆ ਜਾਂ ਕੀ ਆ, ਉਸ ਨੂੰ ਲੈ ਕੇ ਵੀ ਇਹ ਪੂਰੀ ਛਾਣਬੀਨ ਕਰਨਗੇ। ਅਸੀਂ ਹੋਰ ਵੀ ਇਸ ਸਾਰੀ ਗੱਲਬਾਤ ਦੇ ਨਾਲ ਜੋ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਝੂਠਾ ਕੇਸ ਪਾਇਆ ਗਿਆ ਜਾਂ ਜੋ ਪਰਿਵਾਰ ਦੀ ਗਤੀਵਿਧੀ ਆ ਜਾਂ ਜੋ ਵਕੀਲ ਸਾਹਿਬ ਗਤੀਵਿਧੀ ਕਰ ਰਹੇ ਆ, ਇਸ ਦੇ ਉੱਤੇ ਸਾਡੀ ਨਜ਼ਰ ਬਣੀ ਹੋਈ ਹੈ। ਅੱਗੇ ਵੀ ਅਸੀਂ ਇਸ ਵਿਸ਼ੇ ਦੇ ਉੱਤੇ ਅਲੱਗ-ਅਲੱਗ ਮੁਲਾਕਾਤਾਂ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹਾਂਗੇ। ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।